ਮੌਕੇ ਤੇ ਖਾਦ ਮੰਗਾਈ ਸੀ ਸੋਨੂੰ ਵੀਰ ਤੋਂ। ਬੋਰਾ ਨਹੀਂ ਮਾਮਾ, ਸੇਬਾ ਵੱਢਣਾ ਨਹੀਂ ਨਾ ਬੰਨਿਆ। ਸੋਨੂੰ ਭਾਜੀ ਯਾਰ ਧਿਆਨ ਨਾਲ ਯਾਰ, ਸਾਨੂੰ ਲੋੜ ਆ ਅਜੇ ਤੇਰੀ। ਇੱਕ ਦਿਨ ਗਾਲ ਜ਼ਰੂਰ ਕੱਢਣੀ ਹੁੰਦੀ, ਬੀਪ ਲਵਾਉਣੀ ਪੈਣੀ, ਦੱਸ ਕੋਈ ਫਾਇਦਾ।
ਉਹ ਟਾਈਮ ਨਾਲ ਆਇਆ ਕਰੋ, ਖਾਓ ਅਮਲੀਆਂ।
ਵਿਚਾਰਾ ਸੌਣ ਦੀ ਤਿਆਰੀ ਚ ਹੋਣਾ, ਅੱਠ ਵੱਜ ਗਏ ਪੂਰੇ। ਆ ਵੇਖ ਲੋ ਸ਼ਹਿਰ ਫਿਰਦਾ ਈ ਉਹ ਗੇੜੀ ਤੇ ਆ। ਇਹਦੇ ਘਰ ਦੇ ਮੈਂ ਕਹਿੰਦਾ ਇਹਦੇ ਛਿੱਤਰ ਮਾਰੋ ਦੋ ਚਾਰ। ਖਾਦ ਕੱਢੋ ਬਾਈ, ਮਿੰਟੋ ਮਿੰਟ ਹੀ ਚਲੀ ਆਈ ਵੀ। ਤਾਂ ਹੀ ਤਾਂ ਆਉਂਦਾ ਨਹੀਂ, ਫਸਿਆ ਪਿਆ ਵਿਚਾਰਾ ਸਵੇਰ ਦਾ ਕੱਲਾ ਟਰੈਕਟਰ ਆਈ। ਇੱਕ ਤਾਂ ਬੰਦੇ ਨੂੰ ਹਰ ਗੱਲ ਤੇ ਗਾਲ ਏਡੀ ਆਉਂਦੀ ਨਾ। ਲੋ ਵੀ ਅੱਜ ਲੱਗੀ ਸਪੈਸ਼ਲ ਤੇ ਆਪਾਂ ਵਲੌਗ ਦੀ ਸ਼ੁਰੂਆਤ ਵੀ ਇੱਥੇ ਹੀ ਕਰਦੇ ਆ। ਦੇਖੋ ਸ਼ੁਗਲਾ, ਸਾਰੇ ਰਾਹ ਹੀ ਟਰੱਕ ਟਰੱਕ ਕੀਤੇ ਹੋਏ ਆ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ ਲੈ ਗਏ ਤੇ ਇਹਨਾਂ ਨੇ ਝੋਟਾ ਕੱਢ ਕੇ ਬਾਹਰ ਖੜਾ ਕੀਤਾ ਸੀ ਅੱਜ। ਤੇ ਚੱਲੇ ਥੋੜੀ ਦੇਰ ਚ ਇਹ ਪੈਲੀ ਵਾਹੁਣ। ਇੱਥੇ ਆਪਾਂ ਮੱਕੀ ਬੀਜਣੀ, ਉਦਣ ਭਾਜੀ ਨੇ ਵਾਹੀ ਸੀ ਸਾਰੀ ਪੈਲੀ ਤੇ ਉਹ ਹੋ ਗਈ ਖਰਾਬ ਇਦਾਂ ਹੀ ਮੀਂਹ ਪੈਣ ਦਾ ਕਰਕੇ, ਹੁਣ ਦੁਬਾਰਾ ਵਗੂਗੀ। ਅੱਜ ਇਹਦੇ ਮਗਰ ਲੈ ਕੇ ਜਾਣੇ ਆਪਾਂ ਉੱਨੀ ਟਿੱਲਰ ਆਪਣੇ ਵਾਲੇ ਝੋਟੇ ਮਗਰ ਵਾਲੇ ਉੱਨੀ, ਇਹ ਜਾਣਗੇ ਅੱਜ ਇਹਦੇ ਮਗਰ ਤੇ ਵਾਹ ਕੇ ਆਉਣੇ ਉਧਰ। ਬਾਕੀ ਇਹਨਾਂ ਨੇ ਅੱਜ ਇਹਦਾ ਟੋਆ ਵੀ ਵੱਟ ਲਿਆ, ਪਾਣੀ ਬਹੁਤ ਇਕੱਠਾ ਹੋ ਗਿਆ ਸੀ ਤੇ ਲੱਗੇ ਹੋਏ ਸਾਰੇ ਆਪਦਾ ਹੀ ਮੂਡ ਮਸਤੀ ਕਰਨ। ਅੱਜ ਆਲੂ ਤਾਂ ਫੇਰ ਨਹੀਂ ਵੱਟ ਹੋਣੇ ਹੈਗੇ, ਤਾਂ ਆਪਾਂ ਆਪਣੀ ਪੈਲੀ ਪੂਲੀ ਤਿਆਰ ਕਰੀਏ ਮੱਕੀ ਵਾਲੀ ਵੀ। ਧੁੱਪ ਵਧੀਆ ਲੱਗ ਆਈ ਆ, ਦੇਖਦੇ ਕੀ ਬਣਦਾ। ਕੋਈ ਨਹੀਂ, ਪੈਲੀ ਪੂਲੀ ਤਿਆਰ ਕਰਕੇ ਤੇ ਜੇ ਮਸ਼ੀਨ ਆ ਗਈ ਅੱਜ ਕਹਿੰਦੇ ਤਾਂ, ਬਾਕੀ ਦੇਖੋ ਬੀਜ ਦੇਣੀ ਮੱਕੀ ਨਾਲ ਹੀ ਨਿਬੇੜ ਦੇਣਾ ਕੰਮ ਮੱਕੀ ਵਾਲਾ ਵੀ। ਤੇ ਲਾਉਣੇ ਆ ਆਪਣੀ ਇਕਾਨਵੇਂ ਜ਼ੀਰੋ ਅੱਠ ਹੀ ਆਪਾਂ ਹੁਣ। ਬਾਨਵੇਂ ਜ਼ੀਰੋ ਅੱਠ ਜਿੰਨੀ ਕੁ ਲੱਗਣੀ ਸੀ ਉਹ ਲੱਗ ਗਈ ਆ, ਪਹਿਲਾਂ ਲਾਤੀ ਥੋੜ੍ਹੀ ਬਹੁਤੀ, ਜ਼ਿਆਦਾ ਆਪਾਂ ਇਕਾਨਵੇਂ ਜ਼ੀਰੋ ਅੱਠ ਹੀ ਲਾਉਣੀ ਆ। ਬਾਕੀ ਇੱਧਰ ਢੇਰੀਆਂ ਮੂਹਰੇ ਵੀ ਹਜੇ ਬਥੇਰਾ ਚਿੱਕੜ ਆ। ਚੱਲਦੇ ਹਾਂ ਆਪਾਂ ਵੀ ਥੋੜ੍ਹੀ ਦੇਰ 'ਚ, ਜਦੋਂ ਉੱਧਰ ਗਏ ਦੂਜੀ ਮੋਟਰ 'ਤੇ ਪੈਲੀ ਵਾਹੁਣ ਵੀ ਮਾਰਦੇ ਗੇੜਾ ਨਾਲ ਹੀ। ਵਾਹਤੀ ਭਾਜੀ ਨੇ ਪੈਲੀ ਸਾਰੀ। ਸਵੇਰੇ ਆ ਗਏ ਆਪਾਂ, ਗਏ ਹੋਏ ਕਿਤੇ ਉਦੋਂ, ਤੇ ਆ ਗਈ ਹੁਣ ਮੱਕੀ ਵਾਲੀ ਮਸ਼ੀਨ ਵੀ ਤੇ ਲੱਗੇ ਹੋਏ ਮੱਕੀ ਬੀਜਣ। ਆਪਣੇ ਬੰਦੇ ਵੀ ਇੱਧਰ ਵਾਹਵਾ ਆਏ ਹੋਏ, ਇਹਨਾਂ ਨੇ ਆਲੂ ਚੁੱਕ ਲਏ ਜਦੋਂ ਵਾਹੀ ਪੈਲੀ। ਆਹ ਪਹਿਲਾਂ ਵਾਹੀ ਸੀ ਉੱਦਣ, ਕੱਲ੍ਹ ਮੀਂਹ ਪੈ ਗਿਆ, ਮੀਂਹ ਨੇ ਕੰਮ ਖਰਾਬ ਕਰਤਾ, ਫਿਰ ਅੱਜ ਦੁਬਾਰਾ ਵਾਹੀ ਹੁਣ ਤੇ ਹੁਣ ਲੱਗੇ ਹੋਏ ਮੱਕੀ ਬੀਜਣ। ਚੱਲੀ ਜਾਂਦਾ ਕੰਮ।
ਹੁਣ ਲੱਗਾ ਹੋਇਆ ਮੱਕੀ ਬੀਜਣ। ਸਵੇਰ ਦੇ ਕਹਿਣ ਡੇ ਸੀ ਇਹਨਾਂ ਨੂੰ ਵੀ ਆ ਜਿਓ, ਆ ਗਏ ਤਿੰਨ ਕੁ ਵਜੇ ਤੇ ਹੁਣ ਲੱਗੇ ਹੋਏ। ਚਲੋ ਚਾਹ ਲੈ ਕੇ ਆਈ ਇਹਦੀ, ਆਪਾਂ ਚਾਹ ਪਿਆਤੀ ਆ ਕਾਲੇ ਭਾਜੀ ਨੂੰ ਤੇ ਚਾੜਤਾ ਹੀ ਉਹ ਫੇਰ ਟਰੈਕਟਰ ਤੇ ਵੀ ਚੱਲ ਅੱਜ ਕੇਰ ਕੇ ਜਾਣਾ ਆ ਟੱਕ ਆਪਣਾ। ਵੇਖੋ ਕੀ ਜੰਦ ਚਾੜਦਾ ਹੁਣ। ਚੱਕੋ ਵੀ ਕਰ ਲਿਆ ਸ਼ੁਰੂ ਕੰਮ, ਲੱਗੇ ਹੋਏ ਖਾਦ ਪਾਉਣ। ਇੱਧਰ ਲੱਗੇ ਤਾਂ ਥੱਲੇ ਵਾਲਾ ਪਲਾਟ, ਉੱਪਰਲੇ ਚ ਆ ਗਏ। ਚੱਲੀ ਜਾਂਦਾ ਕੰਮ ਜੋਰਾਂ ਤੇ, ਉਹ ਤੱਕ ਘੇਰ ਕੇ ਜਾਣੀ ਆ ਜਿੰਨੀ ਹੈਗੀ ਆ। ਕਰਨ ਲੱਗੇ ਈ ਉਹ ਬੀਜ ਖਾਦ ਪੂਰਾ, ਇਹ ਲਾਉਣੇ ਗੇੜਾ। ਤੇ ਇਹ ਆਪਣਾ ਵੀਰ ਇਕਾਨਵੇਂ ਜ਼ੀਰੋ ਅੱਠ ਬੀ ਜਿਹੜਾ ਵਾ ਉਹ ਆਪਾਂ ਬੀਜਣ ਡਏ ਆ। ਪਹਿਲਾਂ ਆਪਾਂ ਬਾਨਵੇਂ ਵੀ ਬੀਜਿਆ ਥੋੜ੍ਹਾ, ਤੇ ਬਾਕੀ ਇਹ ਇਕਾਨਵੇਂ ਅੱਠ ਬੀਜਣ ਡਏ ਹੁਣ। ਤੇ ਚੱਲੀ ਜਾਂਦਾ ਕੰਮ ਮੱਕੀ ਬਿਜਾਈ ਦਾ ਵੀ, ਚੈੱਕ ਕਰ ਸਕਦੇ ਤੁਸੀਂ। ਬਾਕੀ ਓਕੇ ਆ ਜਮਾਂ। ਤੇ ਆਪਣਾ ਸਾਢੇ ਕੁ ਅੱਠ ਕਿੱਲੋ ਪੈ ਜਾਂਦਾ ਵੀਹ ਕਿੱਲੇ ਦਾ, ਤੇ ਨਾਲ ਆਪਣੀ ਖਾਦ ਆ ਜਿਹੜੀ ਉਹ ਪਈ ਜਾਂਦੀ ਆ ਦੋ ਕੁ ਬੋਰੇ ਦੇ ਹਿਸਾਬ ਨਾਲ, ਡੇਢ ਦੋ ਦੇ ਹਿਸਾਬ ਨਾਲ ਚੱਲੀ ਜਾਂਦੀ ਆ। ਜਿੱਦਾਂ ਹੁਣ ਆਹ ਵਾਲੀ ਪੈਲੀ ਤੇ ਆਹ ਵਾਲੀ 'ਚ ਥੋੜ੍ਹਾ ਫਰਕ ਸੀ ਥੱਲੇ ਵਾਲੀ 'ਚ, ਤਾਂ ਕਰਕੇ ਫਿਰ ਥੋੜ੍ਹਾ ਬਹੁਤਾ ਵਾਧਾ ਘਾਟਾ ਕਰ ਲਈਦਾ ਆਪਦੇ ਹਿਸਾਬ ਨਾਲ। ਤੇ ਲੱਗੇ ਹੋਏ ਆ ਬਸ ਕਰਕੇ ਹੁਣ ਰੈਡੀ ਤੇ ਤੋਰਦੇ ਆ ਇਹਨੂੰ। ਅੱਗੇ ਤਾਂ ਮੈਂ ਆਪ ਹੀ ਲੱਗਾ ਹੋਇਆ ਟਰੈਕਟਰ 'ਤੇ ਬੈਠਾ ਸੀ। ਕਰੋ ਚੈੱਕ ਵੀ ਮੱਕੀ ਦਾ। ਚੱਲ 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 ਚੱਲ, ਵਾਪਸ ਆ ਜਾ ਹੁਣ। ਇਹਨਾਂ 'ਚ ਵਧਾ ਦੇ ਮਾੜਾ ਮਾੜਾ। ਚੱਲ ਪਰੇ ਨੂੰ। ਉਹ ਖੁਰਪਾ ਡਿੱਗ ਗਿਆ ਤੁਹਾਡਾ, ਉਹ ਖੁਰਪਾ ਚੱਕ ਲਿਓ, ਡਿੱਗ ਗਿਆ। ਚੱਲ ਭਾਜੀ ਹੋ ਜਾ ਤਿਆਰ, ਚੱਲ ਚੱਲ ਤੋਰ।
ਆਹ ਪੰਗਾ ਆ ਗਈ ਵਾਰ। ਆਹ ਹੁਣ ਆਹ ਖੇਲ 'ਚ ਬੰਦ ਰਹੀ ਖਾਦ, ਇੱਥੇ ਆ ਕੇ ਸਾਰੀ ਡਿੱਗ ਗਈ। ਹੁਣ ਇਹਨਾਂ ਚੋਂ ਇੱਕ 'ਚ ਪਈ ਨਹੀਂ, ਜੇ ਪਈ ਆ ਥੋੜੀ ਪਈ ਆ, ਮੁੜ ਕੇ ਆਹ ਤੋਂ ਜਾ ਕੇ ਬੰਦ ਹੋ ਜਾਂਦੀ ਕਈ ਵਾਰ ਮਿੱਟੀ ਨਾਲ। ਆਹ ਇੱਥੇ ਆ ਕੇ ਡਿੱਗੀ ਸਾਰੀ। ਆਹ ਖੇਲ 'ਚ ਵੀ ਨਿਕਲਿਆ ਹੀ ਨਹੀਂ, ਬੰਦ ਹੋ ਗਿਆ ਸੀ। ਪਤਾ ਨਹੀਂ ਕੀ ਚੱਕਰ ਪਿਆ, ਮਿੱਟੀ ਮੁੱਟੀ ਕਰਕੇ ਇਕੱਠੀ ਹੋ ਗਈ ਕਿਤੇ। ਤੇ ਆਹ ਦੋ ਜਗ੍ਹਾ ਮਤਲਬ ਦੋ ਬੰਨੇ ਇੱਥੇ ਵੀ ਕਿਰਿਆ ਹੀ ਨਹੀਂ ਜਮਾਂ, ਕਿਤੇ ਨਹੀਂ ਦੇਦਾ। ਤੇ ਹੁਣ ਗੇੜਾ ਦੁਬਾਰਾ ਲਵਾਉਣ ਲੱਗੇ, ਕਿਤੇ ਨਹੀਂ ਵੀ ਹੈਗਾ, ਕੋਈ ਕੋਈ ਦਾਣਾ ਡਿੱਗਾ ਮਾੜਾ ਮੋਟਾ, ਨਹੀਂ ਤੇ ਨਹੀਂ। ਚੱਲਿਆ ਹੁਣ ਦੁਬਾਰਾ ਗੇੜਾ ਲਾਊ, ਡਬਲ ਹੋਊਗਾ। ਆਹ ਗੇੜੇ ਦੋ ਦੋ ਗੇੜੇ ਡਬਲ ਲਵਾਵਾਂਗੇ ਹੁਣ। ਇਹ ਵੀ ਧਿਆਨ ਨਾਲ ਚੈੱਕ ਕਰਨਾ ਪੈਂਦਾ, ਖੇਲਾਂ ਬੰਦ ਹੀ ਨਾ ਹੋ ਜਾਣ। ਹਾਂ ਤੇ ਹੁਣ ਕਿਰਦਾ ਜਾਂਦਾ। ਬਾਕੀ ਗਾਂਹ ਵੀ ਨਿਗਾਹ ਮਾਰ ਲੈਣੇ ਇੱਕ ਵਾਰ, ਫਿਰ ਕਿਰਦਾ ਕਿ ਨਹੀਂ ਹੈਗਾ। ਹੁਣ ਹੈਗਾ ਹੈਗਾ ਕਰ ਲਿਆ ਆਪਾਂ ਸਟਾਰਟ ਸਟਾਰਟ। ਉਧਰ ਮੱਕੀ ਬੀਜੀ ਗਈ ਥੱਲੇ ਵਾਲੇ 'ਚ, ਹੁਣ ਉੱਤੇ ਆਉਣਾ ਸੀ ਤਾਂ ਆਪਾਂ ਰਾਹ ਦੇ ਮੂਹਰਲੇ ਬੰਨੇ ਰੋਕਿਆ ਹੋਇਆ ਸੀ, ਤਾਂ ਕਰਕੇ ਆਪਾਂ ਹੁਣ ਇਹਨੂੰ ਇੱਥੇ ਲਿਆਂਦਾ ਅੱਗੇ ਕਰਕੇ ਬੰਦ ਕਰ ਲਈਏ ਵੀ ਚਾੜ ਕੇ ਕਰ ਲੈਣਗੇ। ਫਿਰ ਬੀ ਬੂ ਪਾ ਕੇ ਤੇ ਫਿਰ ਇੱਧਰੋਂ ਕਰਾਉਣੀ ਸ਼ੁਰੂ। ਲੱਗਾ ਹੋਇਆ ਕਾਲਾ ਭਾਜੀ ਬੀਜਣ ਮੱਕੀ ਨਾਲ ਦੀ ਨਾਲ। ਬੰਨਿਆ ਰਹਿ ਗਿਆ ਇੱਧਰਲਾ ਬਸ, ਉਧਰੋਂ ਕੇਰੀ ਗਈ ਸਾਰੀ। ਚੱਲੀ ਜਾਂਦਾ ਕੰਮ। ਆਲੂ ਪਟਾਈ ਹਜੇ ਬੰਦ ਆ ਆਪਣੀ, ਹੁਣ ਕੱਲ੍ਹ ਨੂੰ ਵੇਖਦੇ ਜੇ ਕੀਤੀ ਥੋੜੀ ਬਹੁਤੀ, ਨਹੀਂ ਤੇ ਇੱਕ ਦੋ ਦਿਨ ਹਲੇ ਬੰਦ ਹੀ ਰੱਖਿਆ ਕੰਮ ਆਲੂਆਂ ਦਾ ਤਾਂ। ਹਾਂ ਇਹਦੇ ਕੰਮ ਹੀ ਉਹ ਬੰਨੇ ਵਾਲਾ ਗੇੜਾ ਲਾਉਣ ਲੱਗਾ, ਟੌਪ ਲਿੰਕ ਨਹੀਂ ਨਿੱਕੀ ਕੀਤੀ, ਬੀ ਸਾਰਾ ਉੱਤੇ ਪਿਆ। ਹਾਂ ਉਹ ਉੱਥੇ ਜਾ ਕੇ ਹੁਣ ਕਰਾਈ ਜਦੋਂ ਬੋਲ ਕੇ ਤਾਂ ਹੁਣ ਸਹੀ ਹੋਇਆ। ਦੱਸੋ ਕੀ ਕਹੂਗਾ ਬੰਦਾ ਹੁਣ, ਕੱਲੀ ਕੱਲੀ ਚੀਜ਼ ਦੱਸਣੀ ਪਊਗੀ ਮਗਰ ਮਗਰ ਜਾ ਕੇ। ਉੱਦਾਂ ਹੀ ਬੀ ਛੱਡਤਾ ਸਾਰਾ। ਉਹ ਇੱਧਰਲਾ ਹੋ ਗਿਆ ਪਲਾਟ ਸਾਰਾ ਘੇਰਨੇ ਵਾਲਾ, ਆਹ ਰਹਿ ਗਿਆ ਇੱਧਰ ਉੱਪਰ ਦੇ ਸਵਾ ਦੋ ਕੁ ਕਿੱਲੇ ਆ ਇਹ। ਆਹ ਖਿੱਚ ਦੇਣਾ ਕੰਮ ਹੁਣ ਇਹ ਵੀ, ਚੱਕ ਦੇਣਾ ਘੜੇ ਦਾ ਕੋਲਾ ਇਹਦਾ ਵੀ। ਲਓ ਵੀ ਕਰੋ ਚੈੱਕ।
ਬਹੁਤ ਮਿੱਟੀ ਚੰਬੜਦੀ ਪਈ ਕੱਲ ਮੀਂਹ ਦਾ ਕਰਕੇ। ਹਾਂ, ਪੂਰੀ ਧੁੱਪ ਸੀ ਅੱਜ ਤਾਂ ਵੀ ਮਿੱਟੀ ਹੈਗਾ ਹੱਲੇ ਗਿੱਲ ਪੂਰੀ ਆ। ਇਹ ਕਹਿੰਦੇ ਮੌਕੇ ਤੇ ਖਾਦ ਮੰਗਾਈ ਸੀ ਸੋਨੂੰ ਵੀਰ ਤੋਂ, ਪਹੁੰਚ ਗਿਆ ਟਾਈਮ ਨਾਲ ਹੀ, ਔਖੇ ਸੌਖੇ ਵਿੱਚ ਵੀ ਕਰਦੀ ਆ। ਔਖਾ ਹੋ ਗਿਆ ਸੀ ਇੱਕ ਵਾਰ ਤਾਂ, ਲੱਗਾ ਨਹੀਂ ਡਿੱਗੂਗਾ ਵਿੱਚ ਬੋਰਾ।
ਕੀ ਬੋਰਾ ਵੜਦਾ?
ਬੋਰਾ ਨਹੀਂ ਮਾਮਾ, ਸੇਬਾ ਵੱਢਣਾ ਜੀ ਨਾ ਬੰਨਿਆ। ਅਸੀਂ ਆ ਗਏ ਹੁਣ ਕਰਤੂਤਾ ਕਰਨ।
ਉਹ ਟਾਇਰ ਨਹੀਂ, ਟਾਇਰ ਤੇ ਮੈਂ ਰੱਖਿਆ ਬੋਰੇ ਦੇ ਮੂੰਹ ਚ ਆ ਗਏ।
ਹਾਂ, ਸੋਨੂੰ ਭਾਜੀ ਯਾਰ ਧਿਆਨ ਨਾਲ ਯਾਰ, ਸਾਨੂੰ ਲੋੜ ਆ ਅਜੇ ਤੇਰੀ।
ਘੱਟ ਪੀ ਲਿਆ ਕਰੋ ਉਦੋਂ।
ਘੱਟ ਵੀ ਲਿਆ ਕਰੋ, ਸਹੀ ਗੱਲ ਆ। ਉਦੋਂ
ਸ਼ਹਿਰ ਲੈ ਜਾਂਦੇ ਆ।
ਇੱਕ ਦਿਨ ਗਾਲ ਜ਼ਰੂਰ ਕੱਢਣੀ ਹੁੰਦੀ, ਬੀਪ ਲਵਾਉਣੀ ਪੈਣੀ, ਦੱਸ ਕੋਈ ਫਾਇਦਾ।
ਉਹ ਟਾਈਮ ਨਾਲ ਆਇਆ ਕਰੋ, ਖਾਓ ਅਮਲੀਆ। ਟਾਈਮ ਨਾਲ ਆਇਆ ਕਰੋ।
ਟਾਈਮ ਨਾਲ ਆਇਆ ਕਰੋ, ਉਹਨੂੰ ਕਹਿੰਦਾ ਅੱਧੀ ਰਾਤ ਮੈਨੂੰ ਠਾਲ ਕੇ।
ਚੱਲ ਆ ਚਲੀਏ, ਚਲਾਈਏ।
ਵਿਚਾਰਾ ਸੌਣ ਦੀ ਤਿਆਰੀ ਚ ਹੋਣਾ, ਅੱਠ ਵੱਜ ਗਏ ਪੂਰੇ। ਫੋਨ ਕਰਤਾ ਪਹਿਲਾਂ ਖਾਦ ਲੈ ਕੇ ਆਓ।
ਓਏ ਸ਼ਹਿਰ ਗਏ ਹੋਏ ਸੀਗੇ
ਆ ਵੇਖ ਲੋ ਸ਼ਹਿਰ ਫਿਰਦਾ ਈ ਉਹ ਗੇੜੀ ਤੇ।
ਗੇੜੀ ਤੇ।
ਆ ਵੇਖ ਲੋ, ਆਪ ਕਿਹਾ ਇਹਨੇ ਮੂੰਹੋਂ, ਮੈਂ ਨਹੀਂ ਕੁਛ ਵੀ ਕਿਹਾ। ਇਹਦੇ ਘਰ ਦੇ ਮੈਂ ਕਹਿੰਦਾ ਇਹਦੇ ਛਿੱਤਰ ਮਾਰੋ ਦੋ ਚਾਰ।
ਉਹਨੂੰ
ਆ ਕਹਿੰਦਾ ਮੈਂ ਚਲਾਉਣਾ ਹੁਣ, ਦੇ ਦੇ ਕੀ ਬਣਦਾ। ਚਲੋ ਬੀਜੀ ਗਈ ਮੱਕੀ, ਹੋ ਗਏ ਵਿਹਲੇ ਤੇ ਚੱਲੇ ਹੁਣ ਮੋਟਰ ਵੱਲ ਨੂੰ। ਉਧਰ ਟਰੈਕਟਰ ਟਰਾਲੀ ਖੜੇ ਕਰਕੇ ਆਪਣੇ ਵਾਲਾ ਇਹਨਾਂ ਵਾਲੀ ਮਸ਼ੀਨ ਵੀ ਭਾਜੀ ਵਾਲੀ ਉੱਥੇ ਜਾਊਗੀ ਸ਼ਾਇਦ, ਪੁੱਛਦੇ ਇਹਨੂੰ, ਇਹ ਵੀ ਉੱਥੇ ਲੈ ਆਣੀ। ਚੱਲਦੇ ਆ ਮੋਟਰ ਉੱਤੇ, ਕਰਦੇ ਕੰਮ ਖਤਮ। ਸਹੀ ਗੱਲ ਆ, ਖਾਦ ਕੱਢੋ ਬਾਈ, ਮਿੰਟੋ ਮਿੰਟ ਹੀ ਚਲੀ ਆਈ ਵੀ।
ਅਸੀਂ ਉਦੋਂ ਦਾ ਲੱਗੇ ਹੋਏ ਸਵੇਰ ਦੇ ਆ।
ਕਾਲਾ ਨਾਲ ਦਾ ਕਿੱਥੇ ਆ?
ਉਹ ਛੁੱਟੀ ਮਾਰ ਗਿਆ ਤਾਂ ਹੀ ਤਾਂ ਆਉਂਦਾ ਨਹੀਂ, ਫਸਿਆ ਪਿਆ ਵਿਚਾਰਾ ਸਵੇਰ ਦਾ ਕੱਲਾ ਟਰੈਕਟਰ ਆਈ।
ਫੋਨ ਕਰਕੇ ਕਹਿੰਦਾ ਸੀਗਾ ਮੈਂ ਆਉਣ ਲੱਗਾ।
ਇੱਕ ਤਾਂ ਬੰਦੇ ਨੂੰ ਹਰ ਗੱਲ ਤੇ ਗਾਲ ਏਡੀ ਆਉਂਦੀ ਨਾ।
ਓਏ ਤੂੰ ਤਾਂ ਕਹਿੰਦਾ ਦਾਦਾ ਮੈਂ ਆਉਣ ਲੱਗਾ, ਮੈਂ ਆ ਗਿਆ, ਤੇ ਮੁੜ ਕੇ ਡੂਢ ਘੰਟੇ ਬਾਅਦ ਫੋਨ ਕੀਤਾ ਤੇ ਕਹਿੰਦਾ ਹਜੇ ਮੈਂ ਭਦਵਾਵਾਂ।
ਤੂੰ ਸ਼ੁਕਰ ਕਰ ਪਹੁੰਚ ਗਿਆ।
ਉਹਨੇ ਉਹ ਫੜੀ ਓਏ, ਉਹਨੇ ਉੜ ਕੇ ਆਉਣਾ ਵਾ।
ਸਾਨੂੰ ਬਾ ਫੜ ਹੋਰਾ ਲੱਗੀ ਖਾਦ ਉੱਡਣ, ਫੜ ਲਿਆ।
ਤੂੰ ਫੜੀ।
ਜਾਂਦੀ ਖਾਦ ਆਉਂਦੀ ਭੱਜੀ।
ਉਹ ਲੱਭਦੇ ਡਿੱਗੇ ਮੁੜ ਕੇ
ਨਹੀਂ ਆਪਾਂ ਪਾਪਾ ਦਾ ਪਤਾ ਨਹੀਂ ਹੋਇਆ।
ਆ ਤੇ ਇੱਕ ਦੇ ਦਿੱਤਾ ਸੀ ਆਪਾਂ, ਉਹੀ ਢੱਕਣ ਖੋਲਿਆ ਨੇ। ਢੱਕਣ ਤੇ ਪੀ ਕੇ ਡੱਫ ਕੇ ਸਾਰੇ ਛੱਡ ਜਾਂਦੇ ਆ ਇਹ। ਉਦੋਂ ਤਾਂ ਕਹਿੰਦੇ ਆਉਣ ਦਾ ਜੀ ਫਰੀ ਦੀ ਆ।
ਉਹ ਕਹਿੰਦੇ ਥੋੜਾ ਥੋੜਾ ਹੋਰ ਮੋਟਾ ਕਰ ਦੋ।
ਉਹਦਾ ਸਵੇਰੇ ਲੱਭਿਆ ਹੋਣਾ ਵਾ।
ਉਦੋਂ ਤਾਂ
ਉਹ ਤੇ ਸੱਦ ਕਰ, ਸੱਦ ਕਰ।
ਨਿਕਾਲ ਨਿਕਾਲ।
ਗਾਲ ਨਿਕਾਲ, ਗਾਲ ਨਿਕਾਲ, ਗਾਲੀ ਦੇ, ਗਾਲੀ ਦੇ, ਦੇ ਗਾਲੀ ਅਬ।
ਓਏ ਉਹਨਾਂ ਨੂੰ ਰੋਟੀ ਰੋਟੀ ਖਵਾਈ ਕਿ ਨਹੀਂ ਜਿਹੜੇ ਲੈ ਗਿਆ ਸੀਗਾ?
ਨਾ ਨਾ, ਦੇ ਗਾਲੀ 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 ਦੇ ਤੂੰ ਗਾਲੀ।
ਮੈਂ ਕਿਹਾ ਰੋਟੀ ਖਵਾਈ, ਕਹਿੰਦਾ ਚਾਹ ਪਿਲਾਈ ਆ। ਮੈਂ ਕਿਹਾ ਡੇਢ ਵਜੇ ਹਰ ਰੋਟੀ ਵੀ ਖਵਾ ਦੇ, ਉਹ ਭੱਜ ਜਾਣਾ।
ਉਹ ਜਾ ਚੱਲ ਜਾ। ਲੈ ਏਦਾਂ ਨਹੀਂ ਭੱਜਦੇ ਭਾਈ।
ਏਦਾਂ ਨਹੀਂ ਭਾਈ, ਤੇ ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਹੀ ਗਵਾਚ ਜਾਣਾ ਮੁੜ ਕੇ।
ਡੇਢ ਡੇਢ ਵਜੇ ਫੋਨ ਫੋਨ ਆਇਆ। ਗਿਆਰਾਂ ਵਜੇ, ਗਿਆਰਾਂ ਵਜੇ ਫੋਨ ਆਇਆ, ਜਦੋਂ ਅਸੀਂ ਪਹੁੰਚੇ ਉਦੋਂ ਲਾਇਆ ਨਾ ਫੋਨ।
ਗਿਆਰਾਂ ਵਜੇ ਤੁਸੀਂ ਘਰੇ ਸੀਗੇ ਬੈਠੇ।
ਚਾਹ ਪੀਤੀ ਸਮੋਸਿਆਂ ਨਾਲ ਵੀ ਨਾ ਜਾਣੀ ਤੂੰ ਸਾਨੂੰ। ਹਾਂ, ਸਮੋਸਿਆਂ ਨਾਲ ਪੁੱਛੀ ਨਾ।
ਸੋਚਿਆ ਨਾ, ਸੋਚਿਆ ਨਾ।
ਐ ਸਮੋਸੇ ਖਾਦੇ ਅਗਲਿਆਂ ਨੇ ਤੁਹਾਨੂੰ, ਭਾਜੀ ਤੂੰ ਹੀ ਰਹਿ ਗਿਆ ਐਵੇਂ।
ਇਹਨੂੰ ਕਹਿ ਆਇਆ ਮੈਂ ਮੈਂ ਕਹਿਣਾ ਕਹਿਣਾ ਯਾਰ।
ਆਹੀ ਕਹੀ ਕਿਹੜੇ ਖਾਦੇ ਨਹੀਂ। ਉਹ ਇੱਕ ਇੱਕ ਥਾਂ ਵਾਂਢੇ ਗਏ, ਉੱਥੇ ਕਈ ਕੁਛ ਲਿਆ, ਤਿੰਨ ਚਾਰ ਆਈਟਮਾਂ, ਦੂਜੇ ਥਾਂ ਵਾਂਢੇ ਗਏ। ਕਹਿੰਦਾ ਲੈ ਚਾਹ ਪੀ ਲੈ। ਮੈਂ ਕਿਹਾ ਮੈਂ ਨਹੀਂ ਆਉਂਦਾ। ਕਹਿੰਦਾ ਬੇੜੀ ਫੜਦਾ।
ਪਹਿਲੇ ਤਾਂ ਹੀ ਰੱਜ ਗਿਆ, ਪਹਿਲੇ ਤਾਂ ਹੀ ਰੱਜ ਗਿਆ।
ਮੈਂ ਕਿਹਾ ਮੈਂ ਨਹੀਂ ਆਉਂਦਾ।
ਛੱਡ ਦੇ।
ਤੇਰੇ ਮਾਮਿਆਂ ਦੇ ਵੀ ਕੱਲ ਏਦਾਂ ਹੋਈ।
ਚੱਲ ਛੱਡ ਦੇ ਭਾਜੀ।
ਚੱਲ ਯਾਰ, ਉਹ ਖਾ ਕੇ।
ਦੇਖ ਰਾ, ਦੇਖ ਲਈ ਥੋੜਾ ਹੱਥ ਨਾਲ।
ਹਾਂ, ਐਂ ਗਰਮ ਹੋਇਆ ਹੋਇਆ।
ਇਧਰ ਹੱਥ ਨਾਲ ਇਧਰ ਉਧਰੋਂ।
ਚੱਲ ਚਲੀਏ ਫੇ, ਕਰੋ ਕਰੋ ਸਟਾਰਟ, ਤੋਰੋ ਮੋਰੇ ਮੋਰੇ। ਕਾਲੇ ਭਾਜੀ ਦੀ ਹੋਣੀ। ਚਲੋ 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 ਚਲੀਏ। ਸੋਨੂੰ ਭਾ ਮਾਰ ਕੇ ਇੱਕ। ਚਲੋ ਠੀਕ ਆ ਵੀਰ ਜੀ, ਮਿਲਦੇ ਆਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਐਂਡ, ਤੇ ਬਾਕੀ ਤੁਹਾਨੂੰ ਭਾਈ ਕੋਈ ਕਹਿਣਾ ਚਾਹੋਗੇ ਤਾਂ ਕਹਿ ਸਕਦੇ ਹੋ।
ਸੋਨੂੰ ਭਾਜੀ ਕੁਛ ਨਹੀਂ ਕਹਿਣਾ ਚਾਹੁੰਦੇ, ਮੀਂਹ ਨੇ ਤੇ ਸਾਡੀ ਮੱਤ ਮਾਰੀ ਹੋਈ ਹੈ ਕੱਲ ਦੀ।
ਚਲੋ ਠੀਕ ਆ ਜੀ, ਓਕੇ। ਬਾਕੀ ਮੇਰਾ ਵੀਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਹਾਂ, ਸਬਸਕ੍ਰਾਈਬ ਕਰੋ ਜ਼ਰੂਰ। ਮੇਰੀ ਸਿਟੀ ਸਬਸਕ੍ਰਾਈਬ ਕਰੋ ਬਾਈ।